DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣੇ ਦਾ ਸਭ ਤੋਂ ਭੀੜਭਾੜ ਵਾਲਾ ਇਲਾਕਾ ਦੁੱਗਰੀ ਨੂੰ ਇੱਕ ਨਵੀਂ ਸੌਗਾਤ ਹੈ ਮਿਲਣ ਵਾਲੀ ਹੈ। ਸੌਗਾਤ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਸਿੱਧਵਾਂ ਕਨਾਲ ਦੇ ਉੱਤੇ ਜਿਹੜਾ ਪੁਲ ਬਣਿਆ ਹੋਇਆ ਉਹ ਕਾਫੀ ਜ਼ਿਆਦਾ ਭੀੜਾ ਹੋਣ ਕਰਕੇ ਰੋਜ਼ਾਨਾ ਹੀ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਟ੍ਰੈਫਿਕ ਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ। ਲੰਬਾ ਜਾਮ ਲੱਗ ਜਾਂਦਾ ਹੈ, ਕਈ ਕਈ ਘੰਟੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਹਾਲਾਂਕਿ ਦੁਪਹਿਰ ਨੂੰ ਜ਼ਰੂਰ ਦੋ ਘੰਟੇ ਜਾ ਕੇ ਟ੍ਰੈਫਿਕ ਘੱਟ ਹੁੰਦਾ, ਪਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸੇ ਤਰ੍ਹਾਂ ਨਿਰੰਤਰ ਟ੍ਰੈਫਿਕ ਚੱਲਦਾ ਰਹਿੰਦਾ। ਪਰ ਹੁਣ ਉਸ ਟ੍ਰੈਫਿਕ ਦੇ ਉੱਤੇ ਵਿਰਾਮ ਹੈ ਲੱਗਣ ਵਾਲਾ। ਹਲਕਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਸਿੱਧਵਾਂ ਕਨਾਲ ਦੇ ਉੱਤੇ ਇੱਕ ਪੁਲ ਹੈ ਜਿਹੜੀ ਕੋਈ ਚੌੜਾਈ ਵਧਾਈ ਜਾ ਰਹੀ ਹੈ, ਤਾਂ ਗੱਲਬਾਤ ਕਰਾਂਗੇ। ਮੇਰੇ ਨਾਲ ਵਿਧਾਇਕ ਕੁਲਵੰਤ ਸਿੰਘ ਸਿੱਧੂ ਜੀ ਮੌਜੂਦ ਨੇ। ਸਿੱਧੂ ਸਾਹਿਬ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ, ਇਸ ਇਲਾਕੇ ਦੇ ਲੋਕ ਜੋ ਰਹਿਣ ਵਾਲੇ ਨੇ ਜਾਂ ਫਿਰ ਜਿਨ੍ਹਾਂ ਨੇ ਆਉਣਾ ਜਾਣਾ ਹੁੰਦਾ ਸੀ, ਹੁਣ ਉਹਨਾਂ ਨੂੰ ਇੱਕ ਨਵੀਂ ਸੌਗਾਤ ਮਿਲਣ ਵਾਲੀ ਹੈ। ਕੀ ਪ੍ਰੋਜੈਕਟ ਹੈਗਾ ਇਹ?
ਸਤਿ ਸ਼੍ਰੀ ਅਕਾਲ ਹਿੰਮਤ ਜੀ, ਪਹਿਲਾਂ ਤੁਹਾਨੂੰ ਹਲਕਾ ਆਤਮਨਗਰ ਚੋਣ ਤੇ ਤੁਹਾਡੇ ਕੈਮਰਾਮੈਨ ਨੂੰ ਸਵਾਗਤ ਕਰਦਾ। ਇਹ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕਰਿਆ ਸੀ ਵੀ ਤੁਹਾਨੂੰ ਰਹਿਣ ਸਹਿਣ ਲਈ ਚੌਗਿਰਦਾ ਜਿਹੜਾ ਸਾਫ਼ ਸੁਥਰਾ ਤੇ ਵਧੀਆ ਮਾਹੌਲ ਦਿਆਂਗੇ। ਸਭ ਤੋਂ ਵੱਡੀ ਦਿੱਕਤ ਦੁੱਗਰੀ ਦੇ ਲੋਕਾਂ ਨੂੰ ਇਹ ਸੀ ਵੀ ਟ੍ਰੈਫਿਕ ਜਦੋਂ ਆਪਣੇ ਦਫ਼ਤਰਾਂ ਤੋਂ ਘਰ ਘਰ ਨੂੰ ਆਉਂਦੇ ਜਾਂ ਘਰਾਂ ਤੋਂ ਦਫ਼ਤਰ ਨੂੰ ਜਾਂਦੇ ਨੇ, ਕਈ ਘੰਟਿਆਂ ਦਾ ਜਿਹੜਾ ਜਾਮ ਲੱਗਦਾ ਸੀ। ਉਹਦੇ ਵਿੱਚ ਸਭ ਤੋਂ ਵੱਡੀ ਮੰਗ ਸੀ ਵੀ ਪੁਲ ਨੂੰ ਚੌੜਾ ਕੀਤਾ ਜਾਵੇ। ਕਾਫੀ ਸਮੇਂ ਤੋਂ ਮੁਸ਼ੱਕਤ ਕਰਨ ਤੋਂ ਬਾਅਦ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਦੀ ਸੁਚੱਜੀ ਦੇਖ ਰੇਖ ਹੇਠ ਵਿਧਾਇਕਾਂ ਦੇ ਜਿਹੜੇ ਕੰਮ ਧੜਾ ਧੜ ਪਾਸ ਹੋ ਰਹੇ ਨੇ ਤੇ ਫੰਡ ਵੀ ਜਾਰੀ ਹੋ ਰਹੇ ਨੇ। ਅਠੱਤਰ ਲੱਖ ਦੀ ਲਾਗਤ ਨਾਲ, ਕੇਵਲ ਅਠੱਤਰ ਲੱਖ, ਮੈਂ ਵਾਰ-ਵਾਰ ਕਿਉਂ ਕਹਿ ਰਿਹਾ, ਕੇਵਲ ਅਠੱਤਰ ਲੱਖ ਦੀ ਲਾਗਤ ਨਾਲ ਇਹ ਪੁਲ ਬਾਰਾਂ ਫੁੱਟ ਚੌੜਾ ਬਣਨਾ, ਜਿਹੜੇ ਕਿ ਕੰਮ ਪੁਰਾਣੀਆਂ ਸਰਕਾਰਾਂ ਦੇ ਕਰੋੜਾਂ ਰੁਪਈਆਂ ਦੇ ਹੁੰਦੇ ਸੀ। ਅਠੱਤਰ ਲੱਖ ਨਾਲ ਵਧੀਆ ਕੁਆਲਿਟੀ ਦਾ ਜਿਹੜਾ ਪੁਲ ਬਣਾਵਾਂਗੇ। ਜਦੋਂ ਮੈਂ ਫੀਡਬੈਕ ਲਈ ਹੈ ਲੋਕਾਂ ਤੋਂ, ਇੱਕ ਘੰਟੇ ਵਿੱਚ ਮੰਨ ਲਓ ਵੀ ਪੰਜ ਸੌ ਗੱਡੀ ਲੰਘਦੀ ਹੈ ਤਾਂ ਇਹ ਡਬਲ ਲੇਨ ਇਹਦੇ ਚੱਲਣੀ ਹੈ। ਹਜ਼ਾਰ ਦੇ ਕਾਰ ਜਦੋਂ ਕਰੀਬ ਪਾਸ ਹੋ ਗਈ, ਇਹਦੇ ਪੁਲ ਤੋਂ ਦੀ ਲੰਘ ਗਈ, ਤਾਂ ਫਿਰ ਮੈਂ ਸਮਝਦਾ ਵੀ ਟ੍ਰੈਫਿਕ ਦੇ ਜਾਮ ਲੱਗਣੇ ਬੰਦ ਹੋ ਜਾਣੇ।
ਅੱਛਾ ਸਾਹਿਬ, ਨੀਂਹ ਪੱਥਰ ਤਾਂ ਰੱਖੇ ਜਾਂਦੇ ਨੇ, ਪਰ ਕਈ ਵਾਰ ਦੇਖਣ ਨੂੰ ਮਿਲਦਾ ਕੰਮ ਲਟਕਦਾ ਲਟਕਦਾ ਹੀ ਰਹਿ ਜਾਂਦਾ। ਇਸ ਦਾ ਟਾਈਮ ਪੀਰੀਅਡ ਬਾਉਂਡ ਕੀਤਾ ਗਿਆ ਕਿ ਇੰਨੇ ਸਮੇਂ ਤੋਂ ਲੈ ਕੇ ਇੰਨੇ ਸਮੇਂ ਦੇ ਵਿੱਚ ਵਿੱਚ ਇਹ ਪ੍ਰੋਜੈਕਟ ਜਿਹੜਾ ਕੰਪਲੀਟ ਕੀਤਾ, ਜੇਕਰ ਕੰਪਲੀਟ ਨਹੀਂ ਹੁੰਦਾ ਠੇਕੇਦਾਰ ਤੇ ਕੋਈ ਜੁਰਮਾਨਾ, ਕੋਈ ਇਸ ਤਰ੍ਹਾਂ ਦਾ ਕੁਝ?
ਚਾਰ ਇਹਦਾ ਕੰਪਲੀਸ਼ਨ ਪੀਰੀਅਡ ਮੇਰਾ ਹੈ ਚਾਰ ਤੋਂ ਪੰਜ ਮਹੀਨੇ ਦਾ, ਪਰ ਮੈਂ ਧੰਨਵਾਦ ਕਰਦਾ ਸਾਡੇ ਐਸਸੀ ਸਾਹਿਬ ਦਾ, ਸੰਜੇ ਕਮਰ ਜੀ ਸਿੰਗਲਾ ਜੀ ਆਏ ਨੇ, ਉਹਨਾਂ ਨੇ ਇਹ ਵਾਅਦਾ ਕਰਿਆ ਵੀ ਇੱਕ ਮਹੀਨੇ ਦੇ ਵਿੱਚ ਇਹਨੂੰ ਤਿਆਰ ਕਰ ਦਿਆਂਗੇ, ਕਿਉਂਕਿ ਨਹਿਰ ਦਾ ਕੰਮ ਹੈ, ਬੰਦੀ ਚੱਲਦੀ ਹੈ, ਬੰਦੀ ਦਾ ਲਾਹਾ ਵੀ ਲੈਣਾ, ਅੱਗੇ ਅਸੀਂ ਕਿਸਾਨਾਂ ਨੂੰ ਪਾਣੀ ਵੀ ਦੇਣਾ, ਕਿਉਂਕਿ ਅੱਗੇ ਕਣਕ ਦੀ ਬਿਜਾਈ ਹੋ ਕੇ ਹਟੀ ਹੈ, ਜਿਹੜੇ ਚੌਲ ਲੋਕਾਂ ਦੇ ਖੜ੍ਹੇ ਨੇ ਅਜੇ ਵੱਢਣੇ ਨੇ, ਉਹਨਾਂ ਨੂੰ ਜਿਹੜਾ ਸਿੰਚਾਈ ਵਾਸਤੇ ਨਹਿਰੀ ਪਾਣੀ ਦੀ ਲੋੜ ਆ, ਉਹਦਾ ਅਸੀਂ ਲਾਹਾ ਲੈਂਦੇ ਹੋਏ ਐਜ਼ ਸੂਨ ਐਜ਼ ਪੋਸੀਬਲ ਜਿਹੜਾ ਥੱਲੇ ਵਾਲਾ ਕੰਮ ਪੂਰਾ ਕਰ ਲਾਂਗੇ, ਉੱਪਰ ਵਾਲਾ ਜਿਹੜਾ ਲੈਂਟਰ ਦਾ ਕੰਮ ਉਹ ਬਾਅਦ 'ਚ ਹੁੰਦਾ ਰਹੂਗਾ, ਪਰ ਜਲਦੀ ਇੱਕ ਮਹੀਨੇ 'ਚ ਅਸੀਂ ਕੋਸ਼ਿਸ਼ ਆ ਵੀ ਇਹਨੂੰ ਪੁਲ ਨੂੰ ਤਿਆਰ ਕਰ ਦਈਏ।
ਅੱਛਾ, ਇਸ ਰੋਡ ਨੂੰ ਉਸਾਰੀ ਜਦੋਂ ਚੱਲਣੀ ਹੈ ਇਸ ਪੁਲ ਦੀ, ਤਾਂ ਕਿ ਇਸ ਰੋਡ ਨੂੰ ਬਲੋਕ ਵੀ ਕੀਤਾ ਜਾਏਗਾ ਜਾਂ ਟ੍ਰੈਫਿਕ ਡਾਈਵਰਟ ਕੀਤਾ ਜਾਏਗਾ ਜਾਂ ਫਿਰ ਰੋਡ ਇਸੇ ਤਰ੍ਹਾਂ ਚੱਲਦੀ ਰਹੇਗੀ?
ਬਿਲਕੁਲ ਵੀ ਕਦੇ ਵੀ ਰੋਡ ਨਹੀਂ ਬੰਦ ਹੋਣੀ ਜਦੋਂ ਥੱਲੋਂ ਪੁਲ ਤਿਆਰ ਹੋਊਗਾ, ਕਿਉਂਕਿ ਪੁਲ ਦੇ ਨਾਲ ਅਟੈਚ ਪੁਲ ਨੂੰ ਕਰਨਾ, ਜਦੋਂ ਥੱਲੇ ਵਾਲਾ ਫਾਊਂਡੇਸ਼ਨ ਤਿਆਰ ਹੋ ਕੇ ਉੱਪਰ ਆਊਗਾ, ਉਦੋਂ ਜਿਹੜਾ ਜੰਗਲਾ ਇਹਨੂੰ ਤੋੜ ਕੇ ਨਾਲ ਜੋੜਾਂਗੇ। ਹੋ ਸਕਦਾ ਉਦੋਂ ਪੰਜ ਸੱਤ ਦਿਨ ਲੋਕਾਂ ਨੂੰ ਜਿਹੜੀ ਆ ਮੁਸ਼ਕਲ ਦਾ ਆਵੇ ਟ੍ਰੈਫਿਕ ਦੇ ਵਿੱਚ, ਉਹਦੇ ਲਈ ਵੀ ਅਸੀਂ ਡਿਵਰਸ਼ਨ ਜਾਰੀ ਕਰਾਂਗੇ। ਅਧਿਕਾਰੀ ਟ੍ਰੈਫਿਕ ਵਾਲੇ ਆਉਣਗੇ, ਪਰ ਕਿਸੇ ਨੂੰ ਮੁਸ਼ਕਲ ਨਹੀਂ ਆਉਣ ਦੇਣੀ।
ਕੀ ਲੱਗਦਾ ਕਿ ਇਸ ਇਲਾਕੇ ਨੂੰ ਜਾਂ ਫਿਰ ਜੋ ਲੋਕ ਇੱਥੋਂ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਵਾਜਾਈ ਕਰਦੇ, ਉਹਨਾਂ ਨੂੰ ਇੱਕ ਵੱਡੀ ਰਾਹਤ ਤਾਂ ਮਿਲਣ ਵਾਲੀ ਹੈ?
ਮੈਂ ਤਾਂ ਜਦੋਂ ਆਪਣੀ ਗੱਡੀ 'ਚ ਇੱਥੇ ਉਤਰਿਆ, ਮੈਂ ਹੈਰਾਨ ਹੋ ਗਿਆ ਦੇਖ ਕੇ ਬਈ ਇੰਨੀ ਵੱਡੀ ਗਿਣਤੀ ਵਿੱਚ ਆਪ ਮੁਹਾਰੇ ਲੋਕ ਇਸ ਉਦਘਾਟਨ ਦੀ ਜਿਹੜੀ ਆ ਰੌਣਕ ਵਧਾਉਣ ਲਈ ਆਏ, ਤੇ ਜਿਨ੍ਹਾਂ ਨੂੰ ਜਿਹੜੇ ਲੋਕਾਂ ਕੋਲੇ ਇੱਕ ਮਿੰਟ ਦਾ ਵੀ ਸਮਾਂ ਨਹੀਂ, ਵੱਡੇ ਤੋਂ ਵੱਡੇ ਇੰਡਸਟਰੀ ਦੇ ਬਿਜ਼ਨਸਮੈਨ ਇਸ ਇਸ ਖੁਸ਼ੀ ਵਿੱਚ ਸ਼ਾਮਲ ਹੋਣ ਆਏ ਨੇ, ਆਸ਼ੀਰਵਾਦ ਦੇਣ ਆਏ ਨੇ, ਧੰਨਵਾਦ ਕਰਨ ਆਏ ਨੇ। ਇਹ ਬਹੁਤ ਵੱਡਾ ਅੱਜ ਖੁਸ਼ੀ ਦਾ ਦਿਨ ਹੈ। ਮੇਰਾ ਮਨ ਵੀ ਬਹੁਤ ਖੁਸ਼ ਹੈ ਵੀ ਮੈਂ ਚੋਣਾਂ ਦੌਰਾਨ ਲੋਕਾਂ ਜੋ ਵਾਅਦਾ ਕਰਿਆ ਸੀ ਪੂਰਾ ਕਰਿਆ।
ਤਾਂ ਦੂਸਰੀ ਸਾਈਡ ਤੇ ਇੱਕ ਹੋਰ ਪੁਲ ਬਣਿਆ ਹੋਇਆ, ਕਿ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਵੀ ਚੌੜਾ ਕਰਨ ਦਾ ਜਿਹੜਾ ਪ੍ਰੋਜੈਕਟ ਉਹ ਲਿਆਂਦਾ ਜਾਵੇਗਾ?
ਦੇਖੋ, ਮੈਂ ਤਾਂ ਮੁੱਖ ਮੰਤਰੀ ਸਾਹਿਬ ਤੋਂ ਕੁਛ ਨਾ ਕੁਛ ਮੰਗੀ ਜਾਣਾ, ਮੇਰੇ ਲੋਕਾਂ ਨੇ ਮੇਰੇ ਤੋਂ ਮੰਗੀ ਜਾਣਾ, ਮੈਂ ਗਾਂਹ ਝੋਲੀ ਜੱਟ ਲੈਣੀ ਆ। ਤੇ ਉਹ ਐਸਾ ਰੱਬ ਦਾ ਦਿਲ ਵਧੀਆ ਇਨਸਾਨ ਆ ਵੀ ਨਾ ਨਹੀਂ ਕਹਿੰਦੇ। ਬਾਰਾਂ ਫੁੱਟ ਦੀ ਮੰਗ ਮੈਂ ਫੇਰ ਰੱਖ ਦੇਣੀ ਆ ਦੋ ਚਾਰ ਦਿਨਾਂ 'ਚ, ਤਾਂ ਕਿ ਇਹਦੀਆਂ ਫੋਟੋਆਂ ਬਣਾ ਕੇ ਪਾਉਂਗਾ ਨਾ, ਤਾਂ ਫਿਰ ਉਹ ਖੁਸ਼ ਹੋ ਕੇ ਕਹਿ ਦੇਣਗੇ ਵੀ ਚੱਲ ਯਾਰ ਇੱਧਰ ਵੀ ਬਣਾ ਦੇ। ਆਉਣ ਜਾਣ ਲਈ ਲੋਕਾਂ ਨੂੰ ਫਿਰ ਕਹਿ ਲਓ ਵੀ ਜਮਾਂ ਰਸਤਾ ਸਾਫ਼।
ਅੱਛਾ, ਇਸ ਤੋਂ ਇਲਾਵਾ ਕੋਈ ਆਪਣੇ ਹਲਕੇ ਦੇ ਲੋਕਾਂ ਦੇ ਲਈ ਕੋਈ ਵੱਡਾ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਮੇਰੀ ਕੋਸ਼ਿਸ਼ ਆ ਵੀ ਇੱਕ ਸਪੋਰਟਸ ਪਾਰਕ ਜਿਹੜਾ ਮੈਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਰੱਖੀ ਹੈ, ਤੇ ਪ੍ਰਮਾਤਮਾ ਕਰੇ, ਬਾਬਾ ਦੀਪ ਸਿੰਘ ਮਹਾਰਾਜ ਰਹਿਮਤ ਕਰਨ, ਉਹ ਖੁਸ਼ੀ ਦਾ ਦਿਨ ਜਲਦੀ ਆ ਜਾਏ।
ਤੇ ਸਪੋਰਟਸ ਪਾਰਕ ਤੁਸੀਂ ਗੱਲ ਕੀਤੀ ਹੈ, ਇਸੇ ਸਿੱਧਵਾਂ ਕਨਾਲ ਤੇ ਜੇਕਰ ਆਪਾਂ ਅੱਗੇ ਜਾਈਏ ਤਾਂ ਸਾਊਥ ਵਾਲੇ ਪਾਸੇ ਜਾਈਏ, ਜਾਂ ਸੌਰੀ ਮਾਫ ਕਰਨਾ ਵੈਸਟ ਵਾਲੇ ਪਾਸੇ ਜਾਈਏ ਤਾਂ ਫਲਾਈਓਵਰ ਦੇ ਨੀਚੇ ਗਰਾਊਂਡ ਬਣੇ ਹੋਏ ਨੇ ਬੱਚਿਆਂ ਦੇ ਖੇਡਣ ਦੇ ਲਈ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਵੀ ਇਸ ਤਰ੍ਹਾਂ ਦੇ ਗਰਾਊਂਡ ਤਿਆਰ ਕੀਤੇ ਜਾਣ?
ਆਪਣੇ ਹਲਕੇ ਦੇ ਵਿੱਚ ਵੀ ਉਹ ਬਣਨ ਜਾ ਰਹੇ ਨੇ, ਗਿੱਲ ਰੋਡ ਬਣਾ ਰਹੇ ਤੇ ਦੁੱਗਰੀ ਪੁਲ ਥੱਲੇ ਬਣਾ ਰਹੇ। ਇੱਥੇ ਵੀ ਤੁਸੀਂ ਸਹੀ ਨਿਸ਼ਾਨਾ ਲਾਇਆ, ਇੱਥੇ ਵੀ ਆਪਾਂ ਇੱਕ ਬਣਾ ਦੇਣਾ ਤਾਂ ਕਿ ਆਪਾਂ ਦੋਨੇ ਭਰਾ ਇੱਥੇ ਖੇਡਿਆ ਕਰੀਏ, ਜਿਹੜੀ ਸਿਹਤ ਸਾਡੀ ਤੰਦਰੁਸਤ ਰਹੇ।
ਤਾਂ ਬਿਲਕੁਲ ਇਹ ਸਨ ਵਿਧਾਇਕ ਕੁਲਵੰਤ ਸਿੰਘ ਸਿੱਧੂ ਜੀ, ਜਿਨ੍ਹਾਂ ਦੇ ਵੱਲੋਂ ਇੱਕ ਬਾਰਾਂ ਫੁੱਟੀ ਪੁਲ ਦਾ ਜਿਹੜਾ ਕਿ ਨੀਂਹ ਪੱਥਰ ਉਹ ਰੱਖਿਆ ਗਿਆ। ਤਾਂ ਸਭ ਤੋਂ ਭੀੜ ਭਾੜ ਵਾਲਾ ਏਰੀਆ ਹੈ ਦੁੱਗਰੀ ਜਿਹੜਾ ਪੁਲ ਹੈ ਸਿੱਧਵਾਂ ਕਨਾਲ ਦੇ ਉੱਤੇ, ਤਾਂ ਅਕਸਰ ਹੀ ਲੋਕਾਂ ਨੂੰ ਇੱਥੇ ਕਈ ਕਈ ਘੰਟੇ ਵੀ ਕਹਿ ਸਕਦੇ ਹਾਂ ਆਪਾਂ ਜਾਂ ਫਿਰ ਅੱਧਾ ਪੌਣਾ ਘੰਟਾ ਦਾ ਰੂਟੀਨ ਆਮ ਗੱਲ ਹੈ ਕਿ ਅੱਧਾ ਪੌਣਾ ਘੰਟਾ ਇੱਥੇ ਜਾਮ 'ਚ ਫਸਣਾ ਪੈਂਦਾ। ਤਾਂ ਹੁਣ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਹੁਣ ਵੀ ਇੱਥੇ ਵੱਡਾ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ। ਤਾਂ ਅਕਸਰ ਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਜਿਹੜਾ ਕਿ ਸਾਹਮਣਾ ਉਹ ਕਰਨਾ ਪੈਂਦਾ ਹੈ, ਲੰਬਾ ਜਾਮ ਲੱਗਿਆ ਹੋਇਆ ਨਜ਼ਰ ਆਉਂਦਾ ਹੈ। ਤਾਂ ਹੁਣ ਜਾਮ ਨੂੰ ਖਤਮ ਕਰਨ ਦੇ ਲਈ ਇੱਕ ਨਵੇਂ ਪੁਲ ਦਾ ਨੀਂਹ ਪੱਥਰ ਹੈ ਉਹ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਰੱਖਿਆ ਗਿਆ। ਤਾਂ ਕਿਹਾ ਜਾ ਰਿਹਾ ਕਿ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਵਿੱਚ ਇਸ ਦਾ ਕੰਮ ਹੈ ਉਹ ਮੁਕੰਮਲ ਹੈ ਉਹ ਕਰ ਲਿਆ ਜਾਵੇਗਾ। ਤਾਂ ਕੰਮ ਹੈ ਜਿਹੜਾ ਕਿ ਮੁਕੰਮਲ ਕਰ ਲਿਆ ਜਾਵੇਗਾ। ਤਾਂ ਇੱਕ ਵੱਡੀ ਸੌਗਾਤ ਹੈ ਜਿਹੜਾ ਕਿ ਦੁੱਗਰੀ ਦੇ ਇਲਾਕਾ ਵਾਸੀਆਂ ਨੂੰ ਮਿਲਣ ਵਾਲੀ ਹੈ, ਨਾ ਬਲਕਿ ਜੋ ਇੱਥੋਂ ਦੀ ਆਪਣੇ ਆਫਿਸ ਜਾਂਦੇ ਨੇ ਜਾਂ ਫਿਰ ਇੱਥੋਂ ਦੀ ਰਾਹਗੀਰ ਨੇ ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਆ ਮਿਲਣ ਵਾਲੀ, ਕਿਉਂਕਿ ਜਾਮ ਦੇ ਵਿੱਚ ਕਈ ਕਈ ਘੰਟੇ ਖੜਨਾ ਪੈਂਦਾ। ਹੁਣ ਉਹ ਜਾਮ ਤੋਂ ਜਿਹੜੀ ਕਿ ਨਿਜਾਤ ਉਹ ਮਿਲਦੀ ਹੋਈ ਆਮ ਲੋਕਾਂ ਨੂੰ ਨਜ਼ਰ ਆਵੇਗੀ। ਔਰ ਵਿਧਾਇਕ ਦੇ ਵੱਲੋਂ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਹਲਕੇ ਦੇ ਵਿੱਚ ਹੋਰ ਵੀ ਜਿਹੜੇ ਕਿ ਵਿਕਾਸ ਦੇ ਪ੍ਰੋਜੈਕਟ ਨੇ ਉਹ ਲਿਆਂਦੇ ਜਾਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।